ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੋ ਸਾਲਾਂ ਤੋਂ ਪਿੱਛੇ ਮੈਦਾਨ ਖਾਲੀ ਪਿਆ ਰਿਹਾ, ਕੋਈ ਉੱਠਿਆ? ਕਿਸੇ ਨੇ ਸਿੱਖੀ ਦੀ ਗੱਲ ਕੀਤੀ ਆ? ਆ ਪੋਡਕਾਸਟਾਂ ਕਰਨ ਵਾਲੇ, ਵੱਡੇ ਵੱਡੇ ਗੱਪ ਛੱਡਣ ਵਾਲੇ ਕਿਤੇ ਨਿਕਲੇ ਆ ਬਾਹਰ? ਹੈਂ, ਭਾਊ ਆਇਆ ਪੰਜਾਬ ਦੇ ਵਿੱਚ, ਉਹਨੇ ਖਾਲਸਾ ਵੀ ਹੀਰ ਚਲਾਈ, ਨੌਜਵਾਨਾਂ ਨੂੰ ਅੰਮ੍ਰਿਤ ਦੀ ਗੱਲ ਉਹਨੇ ਆਖਿਆ ਵੀ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਹੈਂ, ਕੋਈ ਬੇਅਮਰਤੀਆ ਨਾ ਬੰਦਾ ਰਵੇ, ਸਭ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਉਹਦੇ ਤੋਂ ਬਗੈਰ ਕਿਹਨੇ ਗੱਲ ਕੀਤੀ ਹੋਰ? ਅੱਜ ਸਾਰੇ ਹੱਥ ਧੋ ਕੇ ਉਸ ਬੰਦੇ ਦੇ ਮਗਰ ਪਏ ਹੋਏ ਆ, ਹੈਂ, ਉਸ ਸਿੱਖ ਕੌਮ ਦੇ ਯੋਧੇ ਦੇ ਪਿੱਠ 'ਚ ਹਜ਼ਾਰਾਂ ਛੁਰੇ ਮਾਰੇ, ਮਾਰੇ ਵੀ ਸਾਡੀ ਕੌਮ ਦੇ ਬੰਦਿਆਂ ਨੇ, ਸਾਡੇ ਆਪਦੇ ਬੰਦਿਆਂ ਨੇ, ਪਰ ਯੋਧਾ ਅੱਜ ਵੀ ਆਪਣੇ ਉਸੇ ਟੀਚੇ ਦੇ ਉੱਪਰ ਖਲੋਤਾ ਹੋਇਆ। ਉਹਨੂੰ ਬਦਨਾਮ ਕਰਨ ਵਾਸਤੇ ਬੜੀਆਂ ਸਾਜ਼ਿਸ਼ਾਂ ਚੱਲੀਆਂ, ਉਹਨੂੰ ਗੱਦਾਰ ਤੱਕ ਕਿਹਾ, ਉਹਨੂੰ ਬੀਜੇਪੀ ਦਾ ਦਲਾਲ ਕਿਹਾ, ਹੂੰ ਕਿ ਇਹਨੇ ਬੰਦੇ ਨੇ ਆਪ ਅੰਮ੍ਰਿਤ ਨਹੀਂ ਛਕਿਆ, ਦੂਜਿਆਂ ਨੂੰ ਕੀ ਮੱਤ ਦਊ। ਚਲੋ ਮਹਾਰਾਜ ਦੀ ਕਿਰਪਾ ਹੋਈ, ਉਹ ਬੰਦੇ ਨੇ ਆਪ ਵੀ ਅੰਮ੍ਰਿਤ ਛਕ ਲਿਆ, ਗੁਰੂ ਵਾਲਾ ਬਣ ਗਿਆ, ਕੇਸ ਦਾੜ੍ਹਾ ਰੱਖਿਆ ਉਹਨੇ, ਪੰਜਾਂ ਕਕਾਰਾਂ ਦਾ ਧਾਰਨੀ ਹੋ ਗਿਆ। ਤੇ ਤੁਹਾਨੂੰ ਪਤਾ ਜਦੋਂ ਸੱਚੀ ਗੱਲ ਕਰੀਏ ਨਾ ਤੇ ਕਾਫੀਆਂ ਨੂੰ ਸੱਚੀ ਗੱਲ ਜਿਹੜੀ ਚੰਗੀ ਨਹੀਂ ਲੱਗਦੀ, ਝੂਠਿਆਂ ਨੂੰ ਖਾਸ ਕਰਕੇ, ਝੂਠਿਆਂ ਨੂੰ ਸੱਚੀ ਗੱਲ ਚੰਗੀ ਨਹੀਂ ਲੱਗਦੀ, ਤੇ ਝੂਠੇ ਆ ਜਿਹੜੇ ਫਿਰ ਉਹ ਸੱਚ ਤੇ ਹਾਵੀ ਹੁੰਦੇ ਆ। ਤੇ ਜਿੱਦਾਂ ਭਾਈ ਸਾਹਿਬ ਨਾਲ ਕੀਤੀ ਆ ਵੀ ਇਹਨਾਂ ਨੂੰ ਨਜਾਇਜ਼ ਫੜ ਕੇ, ਨਾਲ ਦੇ ਬੰਦਿਆਂ ਨੂੰ ਵੀ ਫੜ ਕੇ ਉਹਨਾਂ 'ਤੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਸੁੱਟਿਆ, ਤੇ ਕੁਛ ਨੌਜਵਾਨ ਫੜੇ ਇਹਨਾਂ ਨੇ ਜਿਹੜੇ ਐਕਟਿਵ ਸੀ ਨਾਲ ਭਾਈ ਸਾਹਿਬ ਦੇ, ਉਹਨਾਂ ਨੂੰ ਕੋਈ ਪੰਜਾਬ ਦੀਆਂ ਜੇਲ੍ਹਾਂ 'ਚ ਸੁੱਟਿਆ। ਚਲੋ ਐਮ ਪੀ ਦੀਆਂ ਵੋਟਾਂ ਆਈਆਂ, ਲੋਕਾਂ ਨੇ ਬਹੁ ਗਿਣਤੀ ਨਾਲ ਵੋਟ ਪਾ ਕੇ ਭਾਈ ਸਾਹਿਬ ਨੂੰ ਪਿਆਰ ਕਰਨ ਵਾਲਿਆਂ ਨੇ ਇੱਕ ਐਮ ਪੀ ਵਾਂਗੂ ਨਵਾਜਤਾ, ਪਰ ਛੱਡਿਆ ਫਿਰ ਵੀ ਨਹੀਂ ਉਹਨੂੰ। ਫਿਰ ਕਿਸੇ ਸਾਡੇ ਸਿੱਖ ਨੌਜਵਾਨ ਦਾ ਕਤਲ ਹੋ ਜਾਂਦਾ ਪੰਜਾਬ ਦੀ ਧਰਤੀ ਦੇ ਉੱਤੇ ਹਰੀ ਨਾਂ ਦਾ, ਉਸ ਕਤਲ ਦਾ ਨਾਮ ਭਾਈ ਸਾਹਿਬ ਨਾਲ ਜੋੜਿਆ ਜਾਂਦਾ, ਤਿੰਨ ਸੌ ਸੱਤ ਉਹਦੇ 'ਤੇ ਲਾ ਦਿੱਤੀ ਜਾਂਦੀ ਹੈ। ਤੁਸੀਂ ਹੁਣ ਇਹ ਦੇਖੋ, ਸੋਚੋ, ਵਿਚਾਰੋ, ਸਾਡੇ ਇੱਕ ਸਿੱਖ ਐਮ ਪੀ ਨਾਲ ਕਿੰਨਾ ਧੱਕਾ ਕੀਤੇ ਜਾ ਰਿਹਾ। ਕਿਉਂ ਕੀਤਾ ਜਾ ਰਿਹਾ? ਕਿਉਂਕਿ ਉਹ ਬੰਦਾ ਸੱਚਾ, ਉਹ ਸਿੱਧੀ ਮੂੰਹ 'ਤੇ ਗੱਲ ਕਰਦਾ।
ਪਰ ਸਾਡੇ ਜਿਹੜੇ ਵਿਰੋਧੀ ਆ ਜਾਂ ਸਾਡੇ ਆਪਦੇ ਬੰਦੇ ਆ, ਉਹ ਕਦੇ ਨਹੀਂ ਚਾਹੁੰਦੇ ਵੀ ਜਿਹੜੀ ਸੱਚੀ ਗੱਲ ਕੀਤੀ ਜਾਵੇ। ਉਹ ਚਾਹੁੰਦੇ ਆ ਵੀ ਜੇ ਅੱਜ ਭਾਊ ਨੂੰ ਲੋਕੀ ਪਿਆਰ ਕਰਦੇ ਆ, ਕੱਲ੍ਹ ਨੂੰ ਸਾਨੂੰ ਕਿਹਨੇ ਪੁੱਛਣਾ, ਅਸੀਂ ਕਿੱਥੇ ਜਾਵਾਂਗੇ। ਬਸ ਆਹ ਗੱਲ ਹੀ ਆ। ਵਿਰੋਧੀ ਹਰ ਰੋਜ਼ ਨਵੀਂ ਤੋਂ ਨਵੀਂ ਚਾਲ ਚੱਲਦੇ ਆ, ਨਵੀਂ ਤੋਂ ਨਵੀਂ ਚਾਲ ਚੱਲਦੇ ਆ ਭਾਈ ਸਾਹਿਬ ਨੂੰ ਬਦਨਾਮ ਕਰਨ ਵਾਸਤੇ। ਪਰ ਉਹ ਪ੍ਰਮਾਤਮਾ ਦੀ ਕਿਰਪਾ ਸਿਰ ਤੇ ਹੋਵੇ ਤੇ ਕੋਈ ਕੁਛ ਨਹੀਂ ਕਰ ਸਕਦਾ।